ਹਾਂਜੀ, ਇਹ ਜਿਵੇਂ ਹੁਣ ਅਸੀਂ ਹੈ ਤਾਂ ਮੁਸ਼ਕਲ ਬਹੁਤ ਹੁੰਦੀ ਆ, ਪਰ ਫਿਰ ਵੀ ਅਸੀਂ ਮ ਹਮੇਸ਼ਾ ਦੇਵਾਂਗੇ, ਗਰਮੀ ਵਿੱਚ ਵੀ ਅਤੇ ਸਰਦੀ ਵਿੱਚ ਵੀ ਮੱਕੀ ਦੀ ਰੋਟੀ, ਹਾਂਜੀ, ਅਤੇ ਸਰ੍ਹੋਂ ਦਾ ਸਾਗ ਅਤੇ ਸਪੈਸ਼ਲ ਅਸੀਂ ਆਪਣੇ ਖੇਤਾਂ ਵਿੱਚ ਬੀਜਿਆ ਹੋਇਆ ਵਾ।
ਜੀ, ਕੀ ਬਾਤ ਹੈ, ਕਿਆ
ਘਰ ਦਾ ਮੱਖਣ ਆ ਸਾਡਾ, ਘਰ ਦੀ ਲੱਸੀ ਆ ਅਤੇ ਘਰ ਹੀ ਸਾਰਾ ਕੁਛ ਤਿਆਰ ਆਪ ਕਰਦੇ ਹਾਂ।
ਕਿਆ ਬਾਤ
ਸਾਡੇ ਮਤਲਬ ਬੀਬੀਆਂ ਸਾਰਾ ਕੁਛ ਆਪ ਹੀ ਕਰਦੀਆਂ ਨੇ ਹੱਥੀਂ, ਹਾਂਜੀ।
ਜੀ,
ਸਾਗ ਵਗੈਰਾ ਵੀ ਆਪ ਹੱਥੀਂ ਉਹ ਕੱਟਣਾ ਉਹਨਾਂ ਨੇ। ਇਹ ਪੰਜਾਹ ਰੁਪਏ ਦੀ ਪਲੇਟ ਆ ਜੀ।
ਕਿਆ ਬਾਤ ਹੈ। ਪੰਜਾਬ ਦੇ ਵਿੱਚ ਤੁਹਾਨੂੰ ਸਾਗ, ਮੱਕੀ ਦੀ ਰੋਟੀ ਤੇ ਨਾਲ ਲੱਸੀ ਵੀ ਮਿਲਣ ਵਾਲੀ ਹੈ। ਜੇ ਮੈਮ ਸਾਗ ਦੁਬਾਰਾ ਲੈਣਾ ਹੋਵੇ ਫਿਰ?
ਕੋਈ ਗੱਲ ਨਹੀਂ, ਥੋੜ੍ਹਾ ਬਹੁਤੇ ਤਾਂ ਨਹੀਂ ਪੈਸੇ ਲਾਉਂਦੇ, ਜੇ ਜਿਵੇਂ ਜ਼ਿਆਦਾ ਅਗਲੇ ਨੇ ਪੈਕਿੰਗ ਵਗੈਰਾ ਕਰਾਉਣੀ ਆ ਜ਼ਿਆਦਾ, ਫਿਰ ਤਾਂ ਲੱਗਣੇ ਆ।
ਮੈਡਮ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ, ਤੁਸੀਂ ਦੱਸੋ?
ਮੈਮ, ਗਰਮੀ ਦਾ ਟਾਈਮ ਆ, ਹੁਣ ਵੀ ਤੁਸੀਂ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਲੱਸੀ ਪਿਲਾ ਰਹੇ ਹੋ, ਕਾਰਨ ਕੀ ਹੈ?
ਹਾਂਜੀ, ਇਹ ਜਿਵੇਂ ਹੁਣ ਅਸੀਂ ਹੈ ਤਾਂ ਮੁਸ਼ਕਲ ਬਹੁਤ ਹੁੰਦੀ ਆ, ਪਰ ਫਿਰ ਵੀ ਅਸੀਂ ਮ ਹਮੇਸ਼ਾ ਦੇਵਾਂਗੇ, ਗਰਮੀ ਵਿੱਚ ਵੀ ਅਤੇ ਸਰਦੀ ਵਿੱਚ ਵੀ ਮੱਕੀ ਦੀ ਰੋਟੀ, ਹਾਂਜੀ, ਅਤੇ ਸਰ੍ਹੋਂ ਦਾ ਸਾਗ ਅਤੇ ਸਪੈਸ਼ਲ ਅਸੀਂ ਆਪਣੇ ਖੇਤਾਂ ਵਿੱਚ ਬੀਜਿਆ ਹੋਇਆ ਵਾ।
ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਘਰ ਜਿਹੜਾ ਸਾਗ ਦੀ ਜੇ ਗੱਲ ਕਰੀਏ, ਉਹ ਖੇਤਾਂ ਵਿੱਚ ਬੀਜਿਆ ਹੋਇਆ।
ਹਾਂਜੀ ਹਾਂਜੀ।
ਕਿਆ ਬਾਤ ਹੈ।
ਅਤੇ ਵੈਸੇ ਤਾਂ
ਤੇ ਗੱਲ ਕਰੀਏ ਸਾਗ ਦੀ, ਕਿੰਨੇ ਕੁ ਦੇਰ ਦੇ ਵਿੱਚ ਤਿਆਰ ਹੁੰਦਾ ਤੇ ਕਿਵੇਂ ਤਿਆਰ ਕਰਦੇ ਹੋ ਉਹਨਾਂ ਨੂੰ?
ਇਹ ਹੋ ਜਾਂਦਾ ਤਿੰਨ ਚਾਰ ਘੰਟੇ ਤਾਂ ਲੱਗਦੇ ਹੀ ਆ ਜੀ।
ਕਿਆ ਬਾਤ, ਮਤਲਬ ਪੁਰਾਣਾ ਟੇਸਟ ਮਿਲਣ ਵਾਲਾ ਪਿੰਡਾਂ ਵਾਲਾ।
ਹਾਂਜੀ। ਕਰ ਹਾਂਜੀ ਹਾਂਜੀ, ਕਰਦੇ ਹਮੇਸ਼ਾ ਅਸੀਂ ਇਹ 'ਤੇ ਆ, ਚੁੱਲ੍ਹੇ 'ਤੇ ਹੀ ਤਿਆਰ ਕਰਦੇ ਹਾਂ।
ਮੈਂ ਤਾਂ ਕਹੂੰਗੀ ਕੈਮਰਾ ਪਰਸਨ ਨੂੰ ਇੱਕ ਵਾਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀ ਕਰਨ।
ਹਾਂਜੀ।
ਰੋਟੀਆਂ ਵੀ ਜਿਹੜੀਆਂ ਨੇ ਚੁੱਲ੍ਹੇ ਤੇ ਬਣ ਰਹੀ ਹੈ। ਤੇ ਗੱਲ ਕਰੀਏ ਸਾਗ ਦੀ, ਸਾਗ ਵੀ ਜਿਹੜਾ ਆ ਚਾਰ ਘੰਟੇ ਤੱਕ ਚੁੱਲ੍ਹੇ ਤੇ ਬਣਦਾ ਆ।
ਹਾਂਜੀ ਹਾਂਜੀ।
ਕਿਆ ਬਾਤ ਹੈ। ਤੇ ਮੈਡਮ, ਕਿੱਦਾਂ ਦਾ ਰਿਸਪੌਂਸ ਮਿਲਦਾ ਹੈ, ਜਿਹੜੇ ਲੋਕ ਆਉਂਦੇ ਨੇ, ਕਿੱਦਾਂ ਦਾ ਮਤਲਬ ਤੁਹਾਨੂੰ ਫੀਡਬੈਕ ਦੇ ਕੇ ਜਾਂਦੇ ਨੇ?
ਸਾਰੇ ਕਹਿ ਕੇ ਜਾਂਦੇ ਆ ਜੀ ਬਹੁਤ ਵਧੀਆ, ਬਹੁਤ ਟੇਸਟੀ ਆ। ਜਿਵੇਂ ਚਲੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਜਿਵੇਂ ਪਿੱਤਲ ਦੇ ਗਲਾਸ ਵਗੈਰਾ, ਪਿੱਤਲ ਦੇ ਭਾਂਡਿਆਂ ਦੇ ਵਿੱਚ ਅਤੇ ਉਹ ਸਰਬਲੋਹ ਦੇ ਭਾਂਡਿਆਂ ਵਿੱਚ ਅਸੀਂ ਦੇ ਸਕੀਏ।
ਕਿਆ
ਕੋਸ਼ਿਸ਼ ਸਾਡੀ ਇਹ ਆ, ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਵੀ ਚਲੋ ਬਿਮਾਰੀਆਂ ਤੋਂ ਬਚਾਅ ਰਹਿੰਦਾ ਵਾ।
ਕਿਆ ਬਾਤ ਹੈ, ਮਤਲਬ ਪੂਰਾ ਹੈਲਥ ਦਾ ਧਿਆਨ ਰੱਖਿਆ ਜਾ ਰਿਹਾ ਤੇ ਨਾਲ ਦੀ ਨਾਲ ਸਵਾਦ ਦਾ ਵੀ ਧਿਆਨ ਰੱਖਿਆ ਜਾ ਰਿਹਾ।
ਹਾਂਜੀ ਹਾਂਜੀ।
ਤੇ ਮੈਮ, ਉਹ ਪਲੇਟ ਜਿਹੜੀ ਹੁੰਦੀ ਹੈ, ਇੱਕ ਵਾਰੀ ਅਸੀਂ ਦੇਖਣਾ ਚਾਹਾਂਗੇ ਕਿ ਪਲੇਟ ਜਿਹੜੀ ਹੈ ਕਿੱਦਾਂ ਤਿਆਰ ਕੀਤੀ ਜਾਂਦੀ ਹੈ, ਕੀ ਕੀ ਵਿੱਚ ਪਾਇਆ ਜਾਂਦਾ ਹੈ ਤੇ ਕਿੱਦ- ਕਿਹੜੀ ਕਿਵੇਂ ਦੀ ਪਲੇਟ ਹੁੰਦੀ ਹੈ?
ਹਾਂਜੀ, ਦੇਖ ਲਓ ਤੁਸੀਂ, ਤਿਆਰ ਕੀਤੀ ਪਈ ਆ। ਜਿਵੇਂ ਉਹਦੇ ਵਿੱਚ ਸਾਗ ਹੁੰਦਾ, ਫੁਲਕੇ ਹੁੰਦੇ ਆ, ਅਚਾਰ ਹੁੰਦਾ ਅਤੇ ਮੱਖਣ ਹੁੰਦਾ ਵਾ ਨਾਲ।
ਜੀ ਜੀ, ਤੇ ਨਾਲ ਲੱਸੀ
ਹਾਂਜੀ, ਅਤੇ ਲੱਸੀ ਨਾਲ, ਲੱਸੀ, ਹਾਂਜੀ। ਸਪੈਸ਼ਲ ਸਪੈਸ਼ਲ ਇਹ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ, ਲੱਸੀ, ਇਹ ਸਪੈਸ਼ਲ ਆ ਸਾਡਾ।
ਜੀ।
ਹਾਂਜੀ, ਜਿਹੜਾ ਵੀ ਖਾ ਕੇ ਜਾਂਦਾ ਬਹੁਤ ਖੁਸ਼ ਹੁੰਦਾ ਵੀ ਬਹੁਤ ਵਧੀਆ ਲੱਗਦਾ ਅਗਲੇ ਨੂੰ ਵੀ ਚਲੋ ਪੁਰਾਣਾ ਵੈਸੇ ਮਿਲ ਨਹੀਂ ਰਿਹਾ, ਸਭ ਕੁਛ ਇੱਥੇ ਮਿਲਦਾ ਪਿਆ ਵਾ ਆਪਣੇ।
ਮੈਂ ਅ, ਜੀ ਬਿਲਕੁਲ। ਤੇ ਮੈਂ ਕਹੂੰਗੀ ਕੈਮਰਾ ਪਰਸਨ ਨੂੰ ਇੱਕ ਵਾਰੀ ਜਿਹੜੇ ਤੁਹਾਡੇ ਨਾਲ ਤਸਵੀਰਾਂ ਜਿਹੜੀਆਂ ਨੇ ਸਾਂਝੀ ਕਰਨ।
ਹਾਂਜੀ।
ਤੁਸੀਂ ਦੇਖ ਸਕਦੇ ਹੋ, ਫਾਈਨਲੀ ਸਾਗ ਦੀ ਜਿਹੜੀ ਲੁੱਕ ਆ ਤੁਹਾਨੂੰ ਦੇਖਣ ਨੂੰ ਮਿਲੀ ਮਿਲਣ ਵਾਲੀ ਹੈ। ਲੱਸੀ ਹੈ, ਸ- ਸਾਗ ਹੈ, ਮੱਖਣ ਜਿਹੜਾ ਹੈ ਵਾਈਟ ਹੈ ਤੇ ਨਾਲ ਮੱਕੀ ਦੀ ਰੋਟੀ ਹੈ।
ਮੈਮ, ਆਹ ਜਿਹੜਾ ਮੱਖਣ ਆ, ਆਹ ਆਪ ਤਿਆਰ ਕਰਦੇ ਹੋ?
ਇਹ ਹਾਂਜੀ, ਆਪ ਤਿਆਰ ਕਰਦੇ ਆ।
ਜੀ।
ਪਹਿਲਾਂ ਮਤਲਬ ਲੱਸੀ ਜਿਵੇਂ ਤਿਆਰ, ਘਰ ਦਾ ਮੱਖਣ ਆ ਸਾਡਾ, ਘਰ ਦੀ ਲੱਸੀ ਆ ਤੇ ਘਰੇ ਹੀ ਸਾਰਾ ਕੁਝ ਤਿਆਰ ਆਪ ਕਰਦੇ ਆ।
ਕਿਆ ਬਾਤ!
ਸਾਡੇ ਮਤਲਬ ਬੀਬੀਆਂ ਸਾਰਾ ਕੁਝ ਆਪ ਹੀ ਕਰਦੀਆਂ ਨੇ ਹੱਥੀਂ।
ਜੀ।
ਹਾਂਜੀ, ਸਾਗ ਵਗੈਰਾ ਵੀ ਆਪ ਹੱਥੀਂ ਉਹ ਕੱਟਣਾ ਉਹਨਾਂ ਨੇ।
ਜੇ ਘੋਟਣਾ ਹੁੰਦਾ ਉਹ?
ਤੇ ਉਹ ਹਾਂਜੀ, ਉਹਦੇ ਨਾਲ ਹੀ, ਘੋਟਣੀ ਨਾਲ ਘੋਟ ਕੇ।
ਅੱਛਾ, ਮਤਲਬ ਕਿਸੇ ਵੀ ਤਰੀਕੇ ਦੀ ਕੋਈ ਵੀ ਮਸ਼ੀਨ ਵਗੈਰਾ ਦਾ ਯੂਜ਼ ਨਹੀਂ ਹੁੰਦਾ?
ਹਾਂਜੀ। ਨਹੀਂ ਨਹੀਂ ਨਹੀਂ, ਮਸ਼ੀਨ ਦਾ ਨਹੀਂ।
ਹਾਂ, ਚਲੋ ਲਈ।
ਇਹ ਪੰਜਾਹ ਰੁਪਏ ਦੀ ਪਲੇਟ ਆ ਜੀ।
ਕਿਆ ਬਾਤ ਹੈ! ਪੰਜਾਹ ਦੇ ਵਿੱਚ ਤੁਹਾਨੂੰ ਸਾਗ, ਮੱਕੀ ਦੀ ਰੋਟੀ ਤੇ ਨਾਲ ਲੱਸੀ ਵੀ ਮਿਲਣ ਵਾਲੀ ਹੈ। ਜੇ ਮੈਮ ਸਾਗ ਦੁਬਾਰਾ ਲੈਣਾ ਹੋਵੇ ਫਿਰ?
ਕੋਈ ਗੱਲ ਨਹੀਂ, ਥੋੜਾ ਬਹੁਤੇ ਤਾਂ ਨਹੀਂ ਪੈਸੇ ਲਾਉਂਦੇ। ਜੇ ਜਿਵੇਂ ਜ਼ਿਆਦਾ ਅਗਲੇ ਨੇ ਪੈਕਿੰਗ ਵਗੈਰਾ ਕਰਾਉਣੀ ਆ ਜ਼ਿਆਦਾ, ਫਿਰ ਤਾਂ ਲੱਗਣੇ ਆ।
ਜੀ।
ਹਾਂਜੀ ਹਾਂਜੀ, ਵੈਸੇ ਥੋੜੇ ਬਹੁਤ।
ਤੇ ਮੈਮ, ਜੇ ਕਿਸੇ ਨੇ ਆਣਾ ਹੋਵੇ ਤੇ ਸਾਗ ਦਾ ਜਿਹੜਾ ਆ ਟੇਸਟ ਕਰਨਾ ਹੋਵੇ, ਆਪਣੀ ਲੋਕੇਸ਼ਨ ਦੱਸ ਦੋਗੇ?
ਹਾਂਜੀ, ਜਿਵੇਂ ਆਹ ਆਪਣੇ ਹੈਗਾ ਵਾ ਲੁਧਿਆਣੇ ਤੋਂ ਮਲੇਰਕੋਟਲਾ ਰੋਡ।
ਜੀ।
ਹਾਂਜੀ, ਆ ਕੰਡਾ ਹੈਗਾ ਕੋਲੇ, ਬਿਜਲੀ ਘਰ ਨੇੜੇ ਪੈਂਦਾ, ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਆ ਕੋਲੇ।
ਜੀ। ਜੀ। ਜੀ।
ਹਾਂਜੀ, ਮੇਨ ਰੋਡ ਤੇ।
ਉਹਦੇ ਸਾਹਮਣੇ। ਜੀ।
ਹਾਂਜੀ।
ਸੋ ਜਿਵੇਂ ਕਿ ਅਸੀਂ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਥਾਲੀ ਦੀ, ਤੁਹਾਨੂੰ ਦਿਖਾ ਸਕਦੇ ਹਾਂ ਸਾਗ, ਮੱਕੀ ਦੀ ਰੋਟੀ ਤੇ ਲੱਸੀ ਜਿਹੜੀ ਹੈ ਸਿਰਫ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਮਿਲਣ ਵਾਲੀ ਹੈ। ਜੇ ਗੱਲ ਕਰੀਏ ਮੱਖਣ ਦੀ ਹੈ, ਵਾਈਟ ਘਰ ਦਾ ਪਿਓਰ ਮੱਖਣ ਹੈ, ਜੋ ਕਿ ਤੁਸੀਂ ਆ ਕੇ ਟੇਸਟ ਕਰ ਸਕਦੇ ਹੋ ਕਿੱਦਾਂ ਦਾ ਸਵਾਦ ਆ। ਜੇ ਤੁਸੀਂ ਟੇਸਟ ਕੀਤਾ ਹੋਇਆ ਤਾਂ ਇੱਕ ਵਾਰੀ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਜੇ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਨਾ ਚਾਹੁੰਦੇ ਹੋ ਤੇ ਉਹ ਵੀ ਜ਼ਰੂਰ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਦੱਸ ਦਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਸ਼ੂ ਨਾਲ।